ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab University Gyaan ਦੇ ਅੰਦਰ। ਤੇ ਅੱਜ ਦੀ ਵੀਡੀਓ ਬਿਲਕੁਲ ਹੀ ਹਟਕੇ ਰਹਿਣ ਵਾਲੀ ਹੈ, ਠੀਕ ਹੈ ਜੀ। ਤੇ ਮੇਰੀ ਪਹਿਲੀ ਮੋਟੀਵੇਸ਼ਨਲ ਵੀਡੀਓ ਹੋਏਗੀ ਜੋ ਆਪਾਂ ਇੱਕ ਬਣਾ ਰਹੇ ਹਾਂ, ਠੀਕ ਹੈ ਜੀ। ਤਾਂ ਬੇਸਿਕਲੀ ਮੈਂ ਅੱਜ ਗੱਲ ਕਰਨ ਵਾਲਾ ਕਿ ਸਾਡੇ ਹਰ ਇੱਕ ਦੇ ਅੰਦਰ ਪੋਟੈਂਸ਼ੀਅਲ ਤਾਂ ਹੁੰਦਾ ਹੈ ਤੇ ਜ਼ਿਆਦਾਤਰ ਕੰਮ ਅਸੀਂ ਸਾਨੂੰ ਲੱਗਦਾ ਹੈ ਕਿ ਅਸੀਂ ਕਰ ਨਹੀਂ ਪਾਏ, ਕਿ ਸਾਡੇ ਅੰਦਰ ਸ਼ਾਇਦ ਉਹ ਕਾਬਲੀਅਤ ਹੀ ਨਹੀਂ ਸੀ, ਪਰ ਹਰ ਇੱਕ ਬੰਦੇ ਦੇ ਅੰਦਰ ਬਹੁਤ ਹੀ ਜ਼ਿਆਦਾ ਕਾਬਲੀਅਤ ਛਿਪੀ ਹੁੰਦੀ ਆ। ਮੈਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਤੁਹਾਨੂੰ ਅੱਜ ਇਸ ਗੱਲ ਦੇ ਬਾਰੇ ਸਮਝਾਵਾਂਗਾ। ਤਾਂ ਆਪਾਂ ਫਟਾਫਟ ਕਰਦੇ ਹਾਂ ਵੀਡੀਓ ਨੂੰ ਸਟਾਰਟ, ਠੀਕ ਹੈ ਜੀ। ਤੇ ਇੱਕ ਵਾਰ ਦੀ ਗੱਲ ਹੈ ਜੀ, ਸਿੰਪਲ ਜੀ, ਠੀਕ ਹੈ, ਧਿਆਨ ਦੇ ਨਾਲ ਸੁਣਨਾ ਸਾਰੇ। ਤੇ ਇੱਕ ਵਾਰ ਦੀ ਗੱਲ ਹੈ ਜੀ, ਆਪਣੇ ਕੋਲ ਸ਼ੇਰ ਕੀ ਕਰਦਾ ਹੈ? ਸ਼ਿਕਾਰ ਲਈ ਜਾਂਦਾ ਹੈ। ਕਿੱਥੇ ਜਾਂਦਾ ਹੈ? ਜੰਗਲ ਦੇ ਵਿੱਚ ਜਾਂਦਾ ਹੈ। ਤਾਂ ਉਹਨੂੰ ਇੱਕ ਬੱਕਰੀਆਂ ਦਾ ਝੁੰਡ ਮਿਲਦਾ ਹੈ। ਤਾਂ ਉਹ ਬੱਕਰੀਆਂ ਦੇ ਝੁੰਡ ਨੂੰ ਦੇਖਦਾ ਹੈ ਤੇ ਉੱਥੇ ਸ਼ਿਕਾਰ ਲਈ ਚਲਾ ਜਾਂਦਾ ਹੈ ਤੇ ਦੇਖਦਾ ਕਿ ਅੱਜ ਦਾ ਮੇਰਾ ਭੋਜਨ ਦਾ ਇੰਤਜ਼ਾਮ ਤਾਂ ਹੋ ਗਿਆ। ਤੇ ਉੱਥੇ ਕੀ ਦੇਖਦਾ? ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਉੱਥੇ ਹੁੰਦੀ ਹੈ। ਤੇ ਉੱਥੇ ਕੀ ਦੇਖਦਾ ਕਿ ਇੱਕ ਬਹੁਤ ਹੀ ਛੋਟਾ ਜਿਹਾ ਬੱਚਾ ਕਿਸੇ ਸ਼ੇਰ ਦਾ, ਠੀਕ ਹੈ ਜੀ, ਉੱਥੇ ਬੱਕਰੀਆਂ ਦੇ ਵਿੱਚ ਹੀ ਫਿਰ ਰਿਹਾ ਹੈ ਤੇ ਉਹਨਾਂ ਦੇ ਵਿੱਚ ਹੀ ਫਿਰਦਾ ਫਿਰਦਾ ਮੈਂ ਮੈਂ ਕਰ ਰਿਹਾ, ਉੱਥੇ ਬੱਕਰੀਆਂ ਦੀ ਤਰ੍ਹਾਂ ਹੀ ਬਿਲਕੁਲ ਹਰਕਤਾਂ ਨੇ ਉਸ ਦੀਆਂ, ਠੀਕ ਹੈ ਜੀ। ਤੇ ਉਹ ਚਲਾ ਜਾਂਦਾ ਹੈ ਤੇ ਬੱਕਰੀਆਂ ਤਾਂ ਸਾਰੀਆਂ ਦੇਖ ਕੇ ਭੱਜ ਜਾਂਦੀਆਂ ਨੇ, ਪਰ ਉਸ ਨੂੰ ਉਹ ਦਬੋਚ ਲੈਂਦਾ ਜੋ ਸ਼ੇਰ ਦਾ ਬੱਚਾ ਹੁੰਦਾ ਜੀ, ਠੀਕ ਹੈ ਜੀ। ਉਸ ਨੂੰ ਉਸਨੇ ਦਬੋਚ ਲਿਆ। ਉਸ ਤੋਂ ਬਾਅਦ ਉਸ ਨੂੰ ਪੁੱਛਦਾ ਏ ਕਿ ਬਈ ਤੂੰ ਬੱਕਰੀਆਂ ਦੇ ਵਾਂਗ ਕਿਉਂ ਮੈਂ ਮੈਂ ਕਰਦਾ, ਤੂੰ ਤਾਂ ਸ਼ੇਰ ਹੈ। ਤੇ ਉਸ ਤੋਂ ਡਰੀ ਜਾਂਦਾ ਕਿਉਂਕਿ ਉਸ ਨੂੰ ਪਤਾ ਹੀ ਨਹੀਂ ਕਿ ਉਹ ਸ਼ੇਰ ਹੈ, ਬੱਕਰੀਆਂ ਦੇ ਵਿੱਚ ਰਹਿ ਰਿਹਾ ਹੈ, ਉਹਨੂੰ ਲੱਗਦਾ ਮੈਂ ਵੀ ਬੱਕਰੀ ਹਾਂ, ਠੀਕ ਹੈ ਜੀ। ਤਾਂ ਉਸ ਤੇ ਕੀ ਕਰਦਾ ਫਿਰ? ਉਹਨੂੰ ਲੈ ਕੇ ਜਾਂਦਾ, ਪਾਣੀ ਦੇ ਕੋਲ ਲੈ ਕੇ ਜਾਂਦਾ। ਉਹ ਫਿਰ ਵੀ ਨਹੀਂ ਮੰਨਦਾ, ਖੁਦ ਦੀ ਸ਼ਕਲ ਦੇਖ ਕੇ ਡਰ ਜਾਂਦਾ ਹੈ। ਉਹ ਫਿਰ ਵੀ ਨਹੀਂ ਮੰਨਣ ਨੂੰ ਤਿਆਰ ਕਿ ਹਾਂ ਮੈਂ ਸ਼ੇਰ ਹਾਂ। ਆਪਣੀ ਕਾਬਲੀਅਤ ਨੂੰ ਪਹਿਚਾਣਨ ਨੂੰ ਅਜੇ ਵੀ ਤਿਆਰ ਨਹੀਂ ਹੈ ਉਹ, ਠੀਕ ਹੈ ਜੀ। ਫਿਰ ਦਿੰਦਾ ਹੈ ਉਸਦੇ ਦੋ ਤਿੰਨ, ਤਾਂ ਫਿਰ ਉਸ ਨੂੰ ਥੋੜ੍ਹਾ ਜਿਹਾ ਪਿਆਰ ਨਾਲ ਸਮਝਾਉਂਦਾ, ਇੱਕ ਦੋ ਲਗਾਉਂਦਾ ਉਹਦੇ, ਠੀਕ ਹੈ ਜੀ, ਕਿ ਦੇਖ ਕਿ ਵੀ ਤੂੰ ਸ਼ੇਰ ਹੀ ਹੈ। ਫਿਰ ਵੀ ਨਹੀਂ ਮੰਨਦਾ ਉਹ। ਫਿਰ ਉਸ ਤੋਂ ਬਾਅਦ ਕੀ ਕਰਦਾ? ਫੜ ਕੇ ਉਸ ਨੂੰ ਗਰਦਨ ਤੋਂ ਡੁਬੋ ਦਿੰਦਾ ਵਿੱਚ ਪਾਣੀ ਦੇ। ਫਿਰ ਜਦੋਂ ਡੁੱਬਣ ਲੱਗਦਾ ਤਾਂ ਫਿਰ ਸ਼ੇਰ ਦੀ ਵਾਂਗ ਦਿਹਾੜਦਾ। ਫਿਰ ਉਹਨੂੰ ਅਹਿਸਾਸ ਹੁੰਦਾ ਕਿ ਹਾਂ ਮੈਂ ਵੀ ਸ਼ੇਰ ਹੀ ਹਾਂ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਕੋਈ ਨਾ ਕੋਈ ਤੁਹਾਨੂੰ ਚਾਹੀਦਾ ਜੋ ਬਾਹਰੋਂ ਤੁਹਾਨੂੰ ਕੀ ਕਰ ਸਕੇ, ਫੋਰਸ ਕਰ ਸਕੇ, ਤੁਹਾਡੇ ਅੰਦਰੋਂ ਕੀ ਜਗਾ ਸਕੇ, ਤੁਹਾਡੀ ਕਾਬਲੀਅਤ ਪਹਿਚਾਣਨ ਦੇ ਲਈ ਮਜਬੂਰ ਕਰ ਸਕੇ, ਕਿ ਤੁਹਾਨੂੰ ਦੱਸ ਸਕੇ ਕਿ ਤੁਹਾਡੇ ਅੰਦਰ ਵੀ ਉਹ ਕਾਬਲੀਅਤ ਹੈ ਕੰਮ ਕਰਨ ਦੀ। ਮੈਂ ਕੌਣ ਹੁੰਦਾ ਹੁਣ ਤੁਹਾਨੂੰ ਦੱਸਣੇ ਵਾਲਾ? ਮੈਂ ਕੋਈ ਨਹੀਂ ਹੁੰਦਾ ਜੀ, ਠੀਕ ਹੈ ਜੀ। ਮੈਂ ਸਿਰਫ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਅੰਦਰ ਦੀ ਕਾਬਲੀਅਤ ਪਹਿਚਾਣੋ। ਮੇਰੇ ਅੰਦਰ ਵੀ ਬਹੁਤ ਕਾਬਲੀਅਤ ਹੈ, ਤੁਹਾਡੇ ਅੰਦਰ ਵੀ ਬਹੁਤ ਕਾਬਲੀਅਤ ਹੈ। ਹਰ ਇੱਕ ਇਨਸਾਨ ਦੇ ਅੰਦਰ ਬਹੁਤ ਹੀ ਜ਼ਿਆਦਾ ਕਾਬਲੀਅਤ ਛੁਪੀ ਹੋਈ ਹੈ, ਗੱਲ ਬਸ ਉਸ ਨੂੰ ਪਰਖਣ ਦੀ ਹੈ। ਜਿਸ ਦਿਨ ਤੁਹਾਨੂੰ ਅਹਿਸਾਸ ਹੋ ਗਿਆ ਨਾ ਕਿ ਸਾਡੇ ਅੰਦਰ ਵੀ ਉਹ ਕਾਬਲੀਅਤ ਹੈ, ਤੁਸੀਂ ਆਪਣੇ ਆਪ ਹਰ ਇੱਕ ਚੀਜ਼ ਨੂੰ ਕਰ ਦੋਗੇ, ਤਾਂ ਬਾਹਰੋਂ ਤੁਹਾਨੂੰ ਕੋਈ ਮੋਟੀਵੇਸ਼ਨ ਦੀ ਫਿਰ ਲੋੜ ਨਹੀਂ ਪਏਗੀ, ਠੀਕ ਹੈ ਜੀ। ਤਾਂ ਇਹ ਮੋਟੀਵੇਸ਼ਨ ਵੀ ਕਦੇ ਨਾ ਕਦੀ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਕੀ ਮਿਲ ਸਕੇ, ਤੁਹਾਡੇ ਅੰਦਰ ਦਾ ਸ਼ੇਰ ਜਾਗ ਸਕੇ। ਜਿਸ ਤਰ੍ਹਾਂ ਉਸਨੇ ਬੜੇ ਸ਼ੇਰ ਨੇ ਉਸਨੂੰ ਛੋਟੇ ਬੱਚੇ ਨੂੰ ਜਗਾਇਆ ਉਸਦਾ ਸ਼ੇਰ, ਠੀਕ ਹੈ ਜੀ, ਉਸਨੂੰ ਮਜਬੂਰ ਕੀਤਾ ਕਿ ਤੂੰ ਆਪਣੇ ਅੰਦਰ ਨੂੰ ਪਹਿਚਾਣ। ਇਸੇ ਤਰ੍ਹਾਂ ਤੁਹਾਨੂੰ ਵੀ ਕੋਈ ਚਾਹੀਦਾ ਹੈ, ਉਹ ਤੁਹਾਡਾ ਮਾਤਾ ਪਿਤਾ ਹੋ ਸਕਦੇ ਨੇ, ਤੁਹਾਡਾ ਕੋਈ ਅਧਿਆਪਕ ਹੋ ਸਕਦਾ ਹੈ, ਜਾਂ ਕਿਸੇ ਵੀ ਤੁਸੀਂ ਵੀਡੀਓ ਦੇ ਥਰੂ ਕਰ ਸਕਦੇ ਹੋ। ਪਰ ਤੁਹਾਨੂੰ ਇਹ ਅਹਿਸਾਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਅੰਦਰ ਵੀ ਉਹ ਪੋਟੈਂਸ਼ੀਅਲ ਹੈ। ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਅੰਦਰ ਪੋਟੈਂਸ਼ੀਅਲ ਹੈ। ਆਪਾਂ ਪਹਿਲਾਂ ਹੀ ਹਾਰ ਨਹੀਂ ਮੰਨਣੀ, ਆਪਣੇ ਅੰਦਰ ਦੇ ਪੋਟੈਂਸ਼ੀਅਲ ਨੂੰ ਪਹਿਚਾਨਣਾ ਹੈ ਕਿ ਅਸੀਂ ਕੀ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਬਿਲਕੁਲ ਵੀ ਹਾਰ ਨਹੀਂ ਮੰਨਣੀ ਜ਼ਿੰਦਗੀ ਦੇ ਵਿੱਚ, ਠੀਕ ਹੈ। ਆਪਣੇ ਪੋਟੈਂਸ਼ੀਅਲ ਨੂੰ ਪਹਿਚਾਣੋ।
ਠੀਕ ਹੈ ਜੀ, I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਆਪਾਂ ਹਰ ਇੱਕ ਐਤਵਾਰ ਨੂੰ ਲੈ ਕੇ ਆਉਂਦੇ ਰਹਾਂਗੇ। ਪਹਿਲੀ ਵੀਡੀਓ ਹੈ, ਜੇਕਰ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰ ਦੇਣਾ। ਬਾਕੀ ਦਾ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਰਹਾਂਗੇ ਆਪਾਂ ਹਰੇਕ ਐਤਵਾਰ ਹੁਣ ਇਸੇ ਤਰ੍ਹਾਂ ਦੀ ਇੱਕ ਮੋਟੀਵੇਸ਼ਨਲ ਵੀਡੀਓ ਲੈ ਕੇ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।